ਕਦੀ ਬੰਦਾ ਸੋਚ ਵੀ ਨਹੀਂ ਸਕਦਾ ਕਿ ਜਿਸ ਵਿਅਕਤੀ ਨੇ ਗੁਰੂ ਮਹਾਰਾਜ ਦੇ ਤਖਤ ਦੇ ਉੱਤੇ ਬਤੌਰ ਜਥੇਦਾਰ ਸੇਵਾ ਸੰਭਾਲੀ ਹੋਵੇ ਉਹ ਆਪ ਲੀਡ ਕਰੇ ਕਿ ਇਸ ਹੁਕਮਨਾਮੇ ਦੀ ਹੁਣ ਉਲੰਘਣਾ ਕਰਨੀ ਸ਼ਬਦ ਆਪ ਲਿਖੇ ਉਦੋਂ ਜੋ ਸਖਤ ਤੋਂ ਸਖਤ ਸ਼ਬਦੀ ਉਹ ਲਿਖੇ ਦੇ ਸਭ ਤੋਂ ਅੱਗੇ ਹੋ ਕੇ ਹੁਕਮਨਾਮੇ ਦੀ ਉਲੰਘਣਾ ਨਵਾ ਚੁਗਾ ਬਾਲਕੇ ਇਹ ਹੁਣ ਦਿੱਲੀ ਵਾਲਿਆਂ ਨੇ ਡੱਕਣਾ ਇੰਨੀ ਦੇਤੀਆਂ ਵੀ ਤੂੰ ਚਿੰਤਾ ਨਾ ਕਰ। ਪਈ ਬਾਲਣ ਦਾ ਪਿਛੋਂ ਜਿਹੜੀ ਆ ਉਹ ਕਸਰ ਨਹੀਂ ਅਸੀਂ ਰਹਿਣ ਦਿੰਦੇ। ਉਧਰ ਭਗਵੰਤ ਮਾਨ ਹਰਾਨੇ ਕੇਜਰੀਵਾਲ ਨੇ ਉਹ ਫੂਕ ਮਾਰਨ ਵਾਲੀ ਫੁਕੜੀ ਫੜਾਤੀ। ਪਈ ਹਵਾ ਦੇਣ ਚ ਸਾਡੇ ਵੱਲੋਂ ਨਹੀਂ ਕੋਈ ਕਸਰ ਰਹਿੰਦੀ। ਤੇ ਨਵਾਂ ਚੁੱਲਾ ਜਿਹੜਾ ਉਹ ਬਾਲਿਆ ਬਹੁਤ ਹੀ ਮੈਂ ਸਮਝਦਾ ਇੱਕ ਮੰਦ ਭਾਗੀ ਤੇ ਦੁਖਦਾਈ ਕਟ। ਕਿ ਉਹ ਕੇ ਜਿੰਨਾ ਲੋਕਾਂ ਨੇ ਸੇਵਾ ਕੀਤੀ ਹੋਈ ਤੱਕ ਤਾਂ ਤੇ ਉਹ ਇਹ ਭੁੱਲ ਜਾਂ ਕਿ ਅਸੀਂ ਹੁਕਮਨਾਮੇ ਚ ਕੀ ਲਿਖਿਆ ਔਰ ਦੂਜਾ ਜਿਹੜਾ ਤਾਜ਼ਾ ਜਿਹੜਾ ਇੱਕ ਜਥੇਦਾਰ ਸਾਹਿਬ ਨੇ ਜਿਹੜਾ ਆਦੇਸ਼ ਜਾਰੀ ਕੀਤਾ ਸੀ ਕਿ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਦੀ ਦੁਰਵਰਤੋਂ ਨਾ ਕਰੇ ਉੱਥੇ ਵੀ ਤੁਸੀਂ ਫਿਰ ਭਾਗੀਦਾਰ ਵਿੱਚ ਬੜੇ ਦੁਬਾਰਾ ਉਹਨਾਂ ਦੀ ਵੀ ਗੱਲ ਵਿੱਚ ਮੌਜੂਦਾ ਚਹੇਦਰ ਸਾਹਿਬ ਦੀ ਵੀ ਗੱਲ ਤੁਸੀਂ ਨਹੀਂ ਮੰਨੀ ਤੇ ਤੁਸੀਂ ਝਾਲਸਾਜੀ ਕਰਕੇ ਸਾਰੀ ਇੱਕ ਜਿਹੜੀ ਆ ਹੁਣ ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਆ ਉਹ ਕਾਨੂੰਨੀ ਤੌਰ ਦੇ ਉੱਤੇ ਵੀ ਗਲਤ ਆ ਸੰਵਿਧਾਨਕ ਤੌਰ ਦੇ ਉੱਤੇ ਵੀ ਗਲਤ ਔਰ ਵੈਸੇ ਵੀ ਨੈਤਿਕ ਤੌਰ ਦੇ ਉੱਤੇ ਤੇ ਗਲਤ ਹੈ ਹੀ ਹੈ ਕਿਉਂਕਿ ਉਹ ਸਾਰੇ ਜਿਹੜੇ ਹੁਕਮਨਾਮੇ ਨੇ ਉਹਨਾਂ ਦੀ ਬਹੁਤ ਵੱਡੀ ਉਲੰਘਣਾ ਤੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਭਰਤੀਆਂ ਕੀਤੀਆਂ ਨਾ ਵੱਖਰੀਆਂ ਇਹ ਪਾਰਟੀ ਦਾ ਸੰਵਿਧਾਨ ਹੈ ਸਾਡੇ ਕੋਲੇ ਇਹ ਸਾਰਾ ਜਿਹੜਾ ਕੰਮ ਚੱਲਦਾ ਨਾ ਉਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਚੱਲਦਾ ਕੋਈ ਨਾ ਮੇਰੀ ਮਰਜ਼ੀ ਚੱਲਦੀ ਹੈ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਰਜ਼ੀ ਚੱਲਦੀ ਹੈ ਨਾ ਸਾਡੀ ਪਾਰਟੀ ਦੇ ਕਿਸੇ ਹੋਰ ਲੀਡਰ ਦੀ ਮਰਜ਼ੀ ਚੱਲ ਇਹ ਸਾਡਾ ਰਿਟਰਨ ਸਵਿਧਾਨਾ ਜਿਹੜਾ ਇਲੈਕਸ਼ਨ ਕਮਿਸ਼ਨ ਕੋਲੇ ਜਿਹੜਾ ਹੈਗਾ ਉਹ ਉੱਥੇ ਸਬਮਿਟਡ ਔਰ ਸਾਰੇ ਚੋਣ ਪ੍ਰਕਿਰਿਆ ਸਾਰਾ ਮੈਂਬਰਸ਼ਿਪ ਡਰਾਈਵ ਇਹਦੇ ਮੁਤਾਬਕ ਹੁੰਦਾ ਇਸ ਤੋਂ ਅਸੀਂ ਇੱਕ ਅੱਖਰ ਵੀ ਉਧਰ ਉਧਰ ਨਹੀਂ ਜਾ ਸਕਦੇ ਹੁਣ ਪਹਿਲੀ ਗੱਲ ਹੈ ਕਿ ਸਾਡੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕਿਸੇ ਨੇ ਮੈਂਬਰ ਬਣਨਾ ਤੇ ਇਹ 2 ਨੰਬਰ ਸਫੇ ਦੇ ਉੱਤੇ ਹੀ ਸਭ ਤੋਂ ਪਹਿਲਾ ਦਰਜਾ ਕਿ ਜਿਹੜਾ ਵੀ ਮੈਂਬਰ ਬਣਨਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਅਡਲਟ ਜਿਹੜਾ ਉਹ ਮੈਂਬਰ ਬਣ ਸਕਦਾ ਸ਼੍ਰੋਮਣੀ ਅਕਾਲੀ ਦਲ ਦਾ ਪਰ ਉਹਨੂੰ 5 ਸਾਲਾਂ ਵਾਸਤੇ ਜਿਹੜਾ 10 ਰੁਪਏ ਚੰਦਾ ਉਹ ਜਮ੍ਹਾਂ ਕਰਾਉਣਾ ਪਵੇ ਇਸ ਕਰਕੇ ਅਸੀਂ ਜਿਹੜਾ 27 ਲੱਖ ਮੈਂਬਰ ਭਰਤੀ ਕੀਤਾ ਨਾ ਉਹ ਹਰ ਬੰਦੇ ਨੇ ਪਹਿਲਾਂ ਆਪਣੀ ਰਸੀਦ ਕਟਾਈ ਆ 10 ਰੁਪਏ ਦੀ ਪਾਰਟੀ ਦੇ ਚੰਦੇ ਦੀ ਜਿਹੜਾ 5 ਸਾਲ ਵਾਸਤੇ ਹੁੰਦਾ ਤੇ ਫੇਰ ਉਹ ਮੈਂਬਰ ਬਣਿਆ ਫੇਰ ਉਹ ਸਰਕਲ ਡੈਲੀਗੇਟ ਅੱਗੇ ਭਰਤੀ ਕਰਕੇ ਬਣਿਆ ਫੇਰ ਉਹ ਡਿਸਟ੍ਰਿਕਟ ਡੈਲੀਗੇਟ ਬਣਿਆ ਫਿਰ ਸਟੇਟ ਡੈਲੀਗੇਟ ਬਣਿਆ ਇਹ ਤੁਹਾਡੇ ਆਂਗੂ ਨਹੀਂ ਆ ਪਈ ਜਿਹੜਾ ਇਹਨਾਂ ਨੂੰ ਪੁੱਛੋ ਕਿ ਜਿਹੜੀ ਤੁਸੀਂ ਭਰਤੀ ਕੀਤੀ ਸੀ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਉੱਥੇ ਵਰਤ ਰਹੇ ਹੋ ਤੇ ਤੁਸੀਂ ਇਹਦੇ ਸੰਵਿਧਾਨ ਦੇ ਮੁਤਾਬਕ ਕੀਤੀ ਸੀ ਤੇ ਜਦੋਂ ਤੁਸੀਂ ਭਰਤੀ ਹੋਈ ਸੰਵਿਧਾਨ ਦੇ ਮੁਤਾਬਕ ਨਹੀਂ ਕੀਤੀ ਮੁੱਢਲੀ ਸ਼ਰਤ ਜਿਹੜੀ ਹੈ ਉਹ ਹੀ ਅਕਾਲੀ ਦਲ ਦੇ ਮੈਂਬਰ ਬਣ ਦੀ ਉਹ ਹੀ ਤੁਹਾਡੀ ਗਲਤ ਹੈ ਤੇ ਤੁਸੀਂ ਆਪਣਾ ਉਹਨੂੰ ਡੈਲੀਕੇਟ ਗਲਾਸ ਸ਼੍ਰੋਮਣੀ ਅਕਾਲੀ ਦਲ ਦਾ ਕਿਵੇਂ ਕਹਿ ਸਕਦੇ ਹੋ ਇਹ ਸਿਰਫ ਤੇ ਸਿਰਫ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸ਼ਕਤੀ ਹੈ ਉਹਨੂੰ ਕਮਜ਼ੋਰ ਕਰਨ ਵਾਸਤੇ ਦੁਮਦਾਂ ਪੈਦਾ ਕਰਨ ਵਾਸਤੇ ਜਾਣ ਬੁੱਝ ਕੇ ਇਹ ਨਾਮ ਉਥੇ ਵਾਰ-ਵਾਰ ਵਰਤਿਆ ਗਿਆ। ਹੁਣ ਅਸੀਂ ਆਪਣੇ ਜਿਹੜੇ ਲੀਗਲ ਐਕਸਪਰਟਸ ਆ ਕਾਨੂੰਨਦਾਨ ਬੈਸਟ ਤੋਂ ਬੈਸਟ ਜਿਹੜੇ ਸਾਡੇ ਉਹਨਾਂ ਨਾਲ ਸਾਰਾ ਮਸਲਾ ਮਸਿਕੜਾ ਜਿਹੜਾ ਉਹ ਕਰ ਰਹੇ ਆ। ਔਰ ਇਹਦੇ ਵਾਸਤੇ ਅਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਉਹ ਜਿਹੜੀ ਆ ਉਹ ਪਾਰਟੀ ਵੱਲੋਂ ਫਾਈਲ ਕਰਾਂ। ਕਿਉਂਕਿ ਜਲਸਾਜੀ 420 ਹੈ। ਇਸ ਕਰਕੇ ਜਿਹੜੇ ਜਲਸਾਜੀ ਕਰ ਰਹੇ ਆ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਸੋਚ ਕੇ ਇਹ ਫੈਸਲਾ ਕਰਿਓ। ਪਾਰਟੀ ਇਸ ਗੱਲ ਦੇ ਉੱਤੇ ਹਟਾਲਾ ਅਸੀਂ ਪਾਰਟੀ 'ਚ ਫੈਸਲਾ ਕਰ ਲਿਆ। ਕਿ ਕਿਸੇ ਵੀ ਤਰੀਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਦੇ ਉੱਤੇ ਜਿਹੜਾ ਉਹ ਦਾਲ ਸੱਜੀ ਨਹੀਂ ਹੋਣੀ। ਆਹ ਨੋਟੀਫਿਕੇਸ਼ਨ ਆ ਸਾਡਾ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਹੋਇਆ। ਆ ਮੇਰੇ ਕੋਲੇ ਜਿਹੜੀ ਕਾਪੀ ਆ ਇਹ ਜਦੋਂ ਮਰਜਰ ਹੋਇਆ ਸੀ ਨਾ ਵੱਖ-ਵੱਖ ਦਲਾਂ ਦਾ 1996 ਦੇ ਵਿੱਚ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣੇ ਸੀ ਉਦੋਂ ਸਾਰੇ ਡਾਕੂਮੈਂਟਸ ਸਾਰਿਆਂ ਨੇ ਇਕੱਠੇ ਕਰਕੇ ਤੇ ਇਲੈਕਸ਼ਨ ਕਮਿਸ਼ਨ ਨੂੰ ਦੇ ਕੇ ਤੇ ਇਹ ਨੋਟੀਫਿਕੇਸ਼ਨ ਉਸ ਦਿਨ ਦਾ 1996 ਦਾ 19 3 1996 ਦਾ ਤੇ ਜਿਹੜੀਆਂ ਪਹਿਲੀਆਂ ਜਿਹੜੀਆਂ ਨਾਇਨਾ ਮੈਂ ਨੋਟੀਫਿਕੇਸ਼ਨ ਦੀਆਂ ਪੜਦੇ ਨਾ ਇਹ ਜਿਹੜਾ ਹੈਗਾ ਪਬਲਿਸ਼ਡ ਇਨ ਦੀ ਐਕਸਟਰਾ ਆਰਡੀਨਰੀ ਗੈਜ਼ਟ ਆਫ ਇੰਡੀਆ ਪਾਰਟ 2 ਸੈਕਸ਼ਨ 3 ਇਹ ਇਦਾਂ ਨਹੀਂ ਹੁੰਦਾ ਕਿ ਪਾਰਟੀਆਂ ਹਵਾ 'ਚ ਨਹੀਂ ਬਣ ਜਾਂਦੀਆਂ ਇਹਦੇ ਵਿੱਚ ਕੀ ਲਿਖਿਆ ਬੇਰ ਐਸ ਦਾ ਸ਼ਰਮਣੀ ਅਕਾਲੀ ਦਲ ਇਹ ਜੇ recognised state party in the state of punjab and the symbol scales jeda sada takni chunn nishan is reserved for it in that state under the provisions of the election symbols reservation and allotment order 1968 1968 da jeda election te symbol order hai na jeda act hai jede teh te partiyan nu chunn nishan allot hunde hai ਇਹ ਨੋਟੀਫਿਕੇਸ਼ਨ ਹੋਈ ਹੈ ਇਹ ਰਜਿਸਟਰਡ ਰੈਕਗਨਾਈਜ਼ਡ ਪਾਰਟੀ ਹੈ ਇਨ ਦਾ ਸਟੇਟ ਆਫ ਪੰਜਾਬ ਤੇ ਇਹਦਾ ਸਿੰਬਲ ਜਿਹੜਾ ਹੈਗਾ ਇਹ ਚੌਂ ਨਿਸ਼ਾਨ ਜਿਹੜਾ ਹੈਗਾ ਇਹਦਾ ਉਹ ਤਕੜੀ ਹੈ ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਗਮਰਾਹ ਨਾ ਕਰੋ ਤੁਸੀਂ ਪਾਰਟੀ ਆਪਣੀ ਵੱਖਰੀ ਬਣਾਉਣੀ ਹੈ ਬਣਾ ਲਓ ਅਸੀਂ ਤਾਂ ਬੇਨਤੀ ਕੀਤੀ ਸੀ ਸਾਰਿਆਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਹੁਕਮ ਨਮਾ ਹੋਇਆ ਸੀ ਅੱਜ ਵੀ ਆਓ ਤੇ ਮੈਂ ਹੁਣ ਫਿਰ ਕਹਿਣਾ ਕਿ ਜਿਹਨੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਉਹ ਇੱਥੇ ਆਓ ਪਾਰਟੀ ਹਮੇਸ਼ਾ ਸਾਰੇ ਵਕਤ ਸਾਜੀ ਹੁੰਦੀ ਹੈ ਪਾਰਟੀ ਨੇ ਕਦੀ ਵੀ ਇਸ ਗੱਲ ਤੋਂ ਨਾ ਨਹੀਂ ਕੀਤੀ ਪਰ ਜੇ ਤੁਸੀਂ ਇਹ ਕਹੋਗੇ ਕਿ ਅਸੀਂ ਝੂਠ ਦਾ ਕੰਧ ਖੜੀ ਕਰਕੇ ਜਿਵੇਂ ਅੱਗੇ ਬਕਰੇ ਇਸ਼ੂ ਬਣਾ ਕੇ ਅਕਾਲੀ ਦਲ ਨੂੰ ਬਦਨਾਮ ਕੀਤਾ ਤੇ ਹੁਣ ਵੀ ਇਹ ਕੰਮ ਇਹਦਾ ਚੱਲੇਗਾ ਇਹ ਨਹੀਂ ਚੱਲੇਗਾ ਹੁਣ ਅਦਾਲਤਾਂ ਦੇ ਵਿੱਚ ਤੁਹਾਨੂੰ ਵੀ ਆ ਕੇ ਜਿਹੜੇ ਸਪਸ਼ਟੀ ਕਰਨਾ ਉਹ ਦੇਣੇ ਪੈਣਗੇ ਇਹ ਜਿਹੜੀਆਂ ਗੱਲਾਂ ਕਰਦੇ ਸੀ ਨਾ ਯਾਨੀ ਹਰਪ੍ਰੀਤ ਸਿੰਘ ਉੱਥੇ ਵਾਲੀਆਂ ਬਿਹਾਰਾਸ਼ਟਰਾ ਵਾਲੀਆਂ ਮੈਂ ਮੀਡੀਆ ਦੀ ਨੋਟਿਜ਼ ਵਾਸਤੇ ਵੀ ਦੱਸ ਦਿਆਂ ਕਿ ਬਿਹਾਰ ਰਾਸ਼ਟਰ ਦੇ ਵਿੱਚ ਪਾਰਟੀ ਸਪਲਿਟ ਹੋਈ ਸੀ ਪਾਰਟੀ ਜਿਹੜੀ ਚੱਲ ਰਹੀ ਸੀ ਸਾਡੇ ਉਹਦੀ ਟਰਮ ਰਹਿੰਦੀ ਸੀ ਤੇ ਉਹ ਪਾਰਟੀ ਦੇ ਵਿੱਚ ਡਿਵੀਜ਼ਨ ਹੋ ਗਈ ਕੁਝ ਵੰਡੇ ਉਧਰ ਹੋ ਗਏ ਕੁਝ ਉਧਰ ਹੋ ਗਏ ਡੈਲੀਕੇਟ ਵੀ ਪਾਰਟੀਆਂ ਦੇ ਵੰਡੇ ਗਏ ਜਿਹੜੇ ਨਵੇਂ ਦੇ ਸੀ ਚੁਣੇ ਹੋਏ ਉਹ ਵੀ ਵੰਡੇ ਗਏ ਪਰ ਸ਼੍ਰੋਮਣੀ ਅਕਾਲੀ ਦਲ ਦੇ ਤਾਂ ਕੁਦਰਤੀ ਟਰਮ ਪੂਰੀ ਹੋ ਗਈ ਸੀ ਦੁਬਾਰਾ ਮੈਂਬਰਸ਼ਿਪ ਚੁਣ ਕੇ ਪ੍ਰਧਾਨ ਬਣਿਆ ਇਸ ਕਰਕੇ 100% ਜਿਹੜੇ ਸਾਡੇ ਡੈਡੀਕੇਟ ਹਨ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਬਣੇ ਆ ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਇਹ ਲੋਕਾਂ ਨੂੰ ਗੁਮਰਾਹ ਨਾ ਕਰੋ ਤੈਨੂੰ ਪਤਾ ਹੋਣਾ ਚਾਹੀਦਾ ਜੇ ਉਹ ਲੜਾਈ ਲੜਨੀ ਸੀ ਤੇ ਫਿਰ ਪਹਿਲਾਂ ਇੱਥੇ ਆ ਕੇ ਜਦੋਂ ਅਸੀਂ ਕਹਿੰਦੇ ਸੀ ਨਾ ਕਾਪੀਆਂ ਈਸ਼ੂ ਕਰਾਓ ਤੇ ਉਦੋਂ ਆ ਕੇ ਤੁਸੀਂ ਕਾਪੀਆਂ ਈਸ਼ੂ ਕਰਾਉਣੀਆਂ ਸੀ ਤੇ ਸ਼੍ਰੋਮਣੀ ਕਾਲੀਦਲ ਦੀ ਭਰਤੀ ਕਰਨੀ ਸੀ 10 ਰੁਪਏ ਪਰਚੀ ਹਰ ਇੱਕ ਦੀ ਮੈਂਬਰਸ਼ਿਪ ਟੀਚੜੀ ਆ ਜਮਾ ਕਰਾਉਣੀ ਸੀ ਇਸੇ ਨਾਲ ਦਿਆਂ ਨੂੰ ਉੱਥੇ ਬੈਠ ਕੇ ਗੁੰਮਰਾਹ ਕਰੀ ਜਾਣਾ ਕਿ ਜਿਵੇਂ ਬਾਹਰ ਅਸਟਰਚ ਹੋ ਗਿਆ ਮੈਂ ਦਿੱਲੀੋਂ ਆਹ ਕਰਾ ਦੂੰ ਮੈਂ ਦਿੱਲੀੋਂ ਉਹ ਕਰਾ ਦੂੰ ਇਸ ਦੇਸ਼ ਦੇ ਵਿੱਚ ਕੋਈ ਰੂਲ ਕਾਨੂੰਨ ਹੈ ਗਿਆ ਸਾਨੂੰ ਵੀ ਪਤਾ ਐਨੀ ਦਿਨ ਤੇ ਅਸੀਂ ਇਲੈਕਸ਼ਨ ਕਮਿਸ਼ਨ ਨਾਲ ਤੇ ਸਰਕਾਰਾਂ ਨਾਲ ਅਸੀਂ ਵੀ ਡੀਲ ਕਰਦੇ ਆਂ ਉਹ ਸਥਿਤੀ ਸੀ ਕਿ ਪਾਰਟੀ ਦੀ ਟਰਮ ਰਹਿੰਦੀ ਸੀ ਔਰ ਵਿਚੋ ਚਲੇ ਪਿਆ ਇੱਥੇ ਤੁਸੀਂ ਪਾਰਟੀ ਤੋਂ ਬਾਹਰ ਚਲੇ ਗਏ ਪਾਰਟੀ ਦਾ ਪੀਰੀਅਡ ਖਤਮ ਹੋ ਗਿਆ ਪਾਰਟੀ ਨੇ ਨਵੇਂ ਸਿਰੇ ਤੋਂ ਇਲੈਕਸ਼ਨ ਕਰਾਈਆਂ ਨਵੇਂ ਸਿਰੇ ਤੋਂ ਮੈਂਬਰਸ਼ਿਪ ਕਰਾਈ ਔਰ ਇਹ ਜਿਹੜੇ ਭਰਾ ਹੁਣ ਸ਼ਰੋਮਣੀ ਕਾਲੀਦਾ ਲਿਖਣਾ ਚਾਹੁੰਦੇ ਇੱਕ ਵੀ ਅੱਜ ਦੀ ਤਾਰੀਖ 'ਚ ਇਹਨਾਂ ਦਾ ਸ਼ਰੋਮਣੀ ਕਾਲੀਦਾ